ਪੁਲਿਸ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਸਾਂਝੇ ਤੌਰ ਤੇ ਲਗਾਏ ਨਾਕੇ ਦੌਰਾਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੋ ਦਰਜਨ ਤੋਂ ਵੱਧ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟ੍ਰੈਫਿਕ ਇੰਚਾਰਜ ਏਐਸਆਈ ਮਲਕੀਅਤ ਸਿੰਘ ਨੇ ਦੱਸਿਆ ਕਿ ਇਸ ਨਾਕੇ ਦੌਰਾਨ ਐਸਐਚਓ ਮੋਰਿੰਡਾ ਇੰਸਪੈਕਟਰ ਹਰਜਿੰਦਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਅਤੇ ਉਹਨਾਂ ਦੀ ਦੇਖਰੇਖ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ, ਖਾਸ ਤੌਰ ਤੇ ਬੁਲਟ ਦੇ ਪਟਾਕੇ ਮਾਰਨ ਵਾਲੇ ਦੋ ਬੁਲਟ ਮੋਟਰਸਾਈਕਲ ਬੌਂਡ ਵੀ ਕੀਤੇ ਗਏ ਹਨ ਅਤੇ ਕੁੱਲ ਪੱਚੀ ਵਾਹਨਾਂ ਦੇ ਚਲਾਨ ਕੀਤੇ ਗਏ। ਉਹਨਾਂ ਦੱਸਿਆ ਕਿ ਇਸ ਵਿੱਚ ਬਿਨਾਂ ਨੰਬਰ ਪਲੇਟ, ਬਿਨਾਂ ਹੈਲਮਟ, ਬਲੈਕ ਫਿਲਮ, ਬਿਨਾਂ ਸੀਟ ਬੈਲਟ ਅਤੇ ਰੋਂਗ ਪਾਰਕਿੰਗ ਆਦਿ ਦੇ ਚਲਾਨ ਕੀਤੇ ਗਏ।
ਅੱਜ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੈ ਮਿੱਲ ਚੌਂਕ ਦੇ ਵਿੱਚ ਏਐਸਆਈ ਮਲਕੀਤ ਸਿੰਘ ਟ੍ਰੈਫਿਕ ਇੰਚਾਰਜ ਦੇ ਨਾਲ ਰਲ ਕੇ, ਜਿਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਹੈਗੇ ਆ ਵਹੀਕਲਾਂ ਦੇ ਪੱਚੀ ਚਲਾਨ ਕੀਤੇ ਨੇ, ਜਿਵੇਂ ਕੋਈ ਸੀਟ ਵਿਦਆਊਟ ਸੀਟ ਬੈਲਟ ਨੇ, ਵਿਦਆਊਟ ਹੈਲਮਟ, ਤੇ ਖਾਸ ਕਰਕੇ ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਨੇ, ਇਹਨਾਂ ਦੇ ਦੋ ਮੋਟਰਸਾਈਕਲ ਇੰਪਾਊਂਡ ਕੀਤੇ ਆ। ਤੇ ਦੂਸਰਾ ਇਹ ਹੈ ਵੀ ਜਿਹੜੇ ਕੋਈ ਓਵਰ ਸਪੀਡ ਦੇ ਵਿੱਚ ਵਹੀਕਲ ਚਲਾਉਂਦੇ ਨੇ, ਟੋਟਲ ਪੱਚੀ ਹੋ ਗਏ ਨੇ।
ਸਰ, ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਅੰਡਰਏਜ ਚਲਾਉਂਦੇ ਨੇ?
ਇਹਦੇ ਵਿੱਚ ਖਾਸ ਕਰਕੇ ਜਿਹੜੇ ਸਕੂਲੀ ਬੱਚੇ ਨੇ, ਅੰਡਰਏਜ ਨੇ, ਉਹਨਾਂ ਦੇ ਪੇਰੈਂਟਸ ਨੂੰ ਮੇਰੀ ਅਪੀਲ ਹੈ ਵੀ ਉਹ ਬੱਚਿਆਂ ਨੂੰ ਟੂ ਵੀਲਰ ਨਾ ਦੇਣ, ਕਿਉਂਕਿ ਬੱਚਿਆਂ ਨੂੰ ਸਮਝ ਨਹੀਂ ਹੁੰਦੀ, ਓਵਰ ਸਪੀਡ ਚਲਾਉਂਦੇ ਨੇ, ਫਿਰ ਕਈ ਵਾਰ ਕੰਟਰੋਲ ਨਹੀਂ ਕਰ ਪਾਉਂਦੇ, ਜਿਹਦੇ ਨਾਲ ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੋ ਜਾਂਦਾ ਹੈ, ਐਕਸੀਡੈਂਟ ਹੋ ਜਾਂਦੇ ਨੇ। ਇਸ ਕਰਕੇ ਪੇਰੈਂਟਸ ਨੂੰ ਅਪੀਲ ਹੈ ਵੀ ਜਦੋਂ ਤੱਕ ਬੱਚੇ ਵਹੀਕਲ ਸਾਂਭਣ ਦੇ ਯੋਗ ਨਹੀਂ ਹੋ ਜਾਂਦੇ, ਉਦੋਂ ਤੱਕ ਬੱਚਿਆਂ ਨੂੰ ਟੂ ਵੀਲਰ ਨਾ ਦਿੱਤੇ ਜਾਣ। ਇਹਦੇ ਵਿੱਚ ਖਾਸ ਕਰਕੇ ਜਿਹੜੇ ਸਕੂਲ ਦੇ ਬੱਚੇ ਨੇ, ਟਿਊਸ਼ਨਾਂ ਤੇ ਜਾਂਦੇ ਨੇ ਸ਼ਾਮ ਨੂੰ, ਉਹ ਬਹੁਤ ਓਵਰ ਸਪੀਡ ਜਾਂਦੇ ਨੇ, ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀ ਜਾਨ ਨੂੰ ਖਤਰਾ। ਇਸ ਕਰਕੇ ਜਿੰਨਾ ਬੱਚਿਆਂ ਨੂੰ ਟੂ ਵੀਲਰ ਤੋਂ ਜਦੋਂ ਤੱਕ ਇਹ ਸਾਂਭਣ ਦੇ ਯੋਗ ਨਹੀਂ ਹੋ ਜਾਂਦਾ, ਨਾ ਦਿੱਤੇ ਜਾਣ।
ਇਸ ਮੌਕੇ ਐਸਐਚਓ ਇੰਸਪੈਕਟਰ ਹਰਜਿੰਦਰ ਸਿੰਘ ਨੇ ਸਮੂਹ ਮਾਪਿਆਂ ਨੂੰ ਅਪੀਲ ਕੀਤੀ ਕਿ ਆਪਣੇ ਨਾਬਾਲਗ ਬੱਚਿਆਂ ਦੇ ਹੱਥ ਵਹੀਕਲ ਨਾ ਦੇਣ। ਉਹਨਾਂ ਕਿਹਾ ਕਿ ਘੱਟ ਉਮਰ ਦੇ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਜ਼ਿਆਦਾ ਸੂਝ ਨਹੀਂ ਹੁੰਦੀ ਅਤੇ ਉਹ ਵਹੀਕਲ ਨੂੰ ਸੰਭਾਲਣ ਦੇ ਸਮਰੱਥ ਵੀ ਨਹੀਂ ਹੁੰਦੇ, ਜਿਸ ਕਾਰਨ ਹਾਦਸੇ ਹੁੰਦੇ ਹਨ। ਉੱਥੇ ਹੀ ਬੱਚੇ ਦੀ ਜਾਨ ਵੀ ਖਤਰੇ ਵਿੱਚ ਬਣੀ ਰਹਿੰਦੀ ਹੈ। Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।